ਜਿਹੜੀ SYL ਨਹਿਰ ਇਹਨਾਂ ਨੇ ਕੱਢੀ ਹੈ।
ਹਾਂਜੀ।
ਧਿਆਨ ਦਿਓ, ਅਸੀਂ ਸੋਚਿਆ ਵੀ ਸਾਡਾ ਪਾਣੀ ਆ ਗਿਆ, ਸਾਨੂੰ ਖੁਸ਼ੀ ਹੋਈ ਸੀ। ਵੀ ਇਹਨਾਂ ਨੇ ਜੰਗਲ ਬਣਾ ਦੇ ਚਿੱਟੇ ਦਾ ਉੱਤੇ। ਗੌਰਮੈਂਟ ਜੇ ਗੌਰ ਕਰ ਲੇ ਮਿੰਟ, ਇਹ ਕਿੱਲੇ ਕੱਢਦੇ ਆ, ਜੇ ਇਹੀ ਕਿੱਲੇ ਜੇ ਨਸ਼ਾ ਸਾਡੇ ਗੌਰਮੈਂਟ ਮਿੰਟਾਂ 'ਚ ਖਤਮ ਕਰ ਦੇ।
ਹਾਂਜੀ, ਨਸ਼ਾ। ਗੌਰਮੈਂਟ ਕਹਿੰਦੇ ਨੇ ਵੀ ਉਹਨੂੰ ਕਿਹਾ ਜਾਂਦਾ ਜਿਹੜੀ ਗੌਰ ਕਰ ਲਵੇ, ਇੱਕ ਮਿੰਟ 'ਚ ਕਰ ਲਵੇ, ਨਹੀਂ ਤਾਂ ਟਾਈਮ ਸਦੀਆਂ ਲੰਘ ਜਾਂਦੇ ਨੇ।
ਗੌਰ ਕਰ ਲਵੇ, ਮਿੰਟਾਂ 'ਚ ਕੰਮ ਕਰ ਦੇ। ਸਾਡੇ ਬੱਚੇ ਬਾਹਰ ਨੂੰ ਜਾ ਰਹੇ ਨੇ, ਕਿਉਂ ਜਾ ਰਹੇ ਨੇ? ਰਿਸ਼ਵਤਖੋਰੀ ਨਾਲ ਹਰ ਕੰਮ ਚੱਲੇ, ਗੱਲ ਮੰਨਦੀ ਨਾ ਸਰਕਾਰ। ਘਰ ਦੀਆਂ ਤੰਗੀਆਂ ਤੋਂ ਜਾਣਾ ਪੈਂਦਾ ਬਾਹਰ। ਅੱਜ ਬੱਚੇ ਕਿਉਂ ਜਾ ਰਹੇ ਨੇ ਸਾਡੇ ਬਾਹਰ?
ਹਾਂਜੀ।
ਇਹਨਾਂ ਦੀਆਂ ਮਜਬੂਰੀਆਂ ਕਰਕੇ ਸਾਨੂੰ ਇਹ ਕੰਮ ਕਰਨਾ ਪੈਂਦਾ। ਇਹ ਤਾਂ ਚੀਨ ਵਾਲਾ ਬਾਰਡਰ ਬਣਾਤਾ ਇਹਨਾਂ ਨੇ।
ਹਾਂਜੀ, ਹਾਂ।
ਇਹ ਬਾਹਰ ਦੁਨੀਆ ਦੇ ਵਿੱਚ ਇਹਨਾਂ ਦੀ ਕਰਤੂਤ ਦੇਖ ਰਹੀ ਦੁਨੀਆ। ਇਹ ਖੱਟੜ ਦੀ, ਖੱਟੜ ਦੇ ਮੋਦੀ ਜਿਹੜਾ ਅੰਬਾਨੀ ਅਡਾਨੀ ਨੇ, ਕਹਿੰਦਾ ਵੀ ਸਾਰਾ ਇਕੱਠਾ ਕਰਕੇ ਤੇ ਝੋਲੀ 'ਚ ਪਾ ਦੇ।
ਦੇਖੋ ਜੀ, ਬਾਬਾ ਜੀ ਲਾਭ ਸਿੰਘ ਜੀ ਨੇ ਜਿਹੜੇ ਕਿ ਜੀ ਇਹ ਪਟਿਆਲੇ ਵੱਲ ਤੋਂ, ਤੇ ਇਹ ਲਾਉਂਦੇ ਨੇ ਗੱਲਬਾਤ ਦਾ ਸਿਰਾ, ਸੱਚਾਈ ਦੱਸ ਰਹੇ ਨੇ ਸਾਰੀ ਜੀ ਇਹ। ਤੇ ਗੱਲ ਨੂੰ ਆਪਣੀ ਨੂੰ ਨੋਟ ਕਰੋ ਜੀ ਸਾਰੀ ਨੂੰ, ਐ ਨਾ ਸਾਰੀ ਗੱਲ ਤੁਹਾਡੇ ਨੋਟ ਕਰਨ ਵਾਲੀ ਹੈ ਜੀ ਇਹ। ਹਾਂਜੀ ਬਾਬਾ ਜੀ।
ਇਹ ਹੁਣ ਮਹਾਂਪੁਰਸ਼ ਨੇ ਸਾਡੇ ਕੋਲ।
ਹਾਂਜੀ।
ਘਰਾਂ 'ਚ ਪਾਈਆ ਪਾਈਆ ਦਾਣੇ ਕਰਕੇ ਸਾਨੂੰ ਐਡੇ ਐਡੇ ਪੁਲ ਲਾ ਕੇ ਦੇ ਰਹੇ ਨੇ। ਪਿੰਡੇ ਦਾ 3.5 ਕਿੱਲੇ ਗਰੀਬ ਗਰੀਬ ਵਿਚਾਰੇ ਦੀ ਜ਼ਮੀਨ ਤੀ, 1.5 ਕਿੱਲਾ ਨੂੰ ਵੇਚਣਾ ਪੈ ਗਿਆ। ਕਿਉਂ ਵੇਚਣਾ ਪਿਆ? ਇਹਨਾਂ ਦੀਆਂ ਕਰਤੂਤਾਂ ਕਰਕੇ। ਹੁਣ ਅਸੀਂ ਜਿਹੜਾ ਆਲੂ ਹੈ, ਆਲੂ ਸਾਡਾ ਹੁਣ ਅਸੀਂ ਰੂੜੀਆਂ 'ਚ ਗੇਰ ਰਹੇ ਹਾਂ। ਇਹ ਜਦੋਂ ਗੋਡਾਊਨ ਚਲਿਆ ਗਿਆ, ਚਿਪਸ ਬਣਾ ਕੇ ਇਹਨਾਂ ਨੇ ਉਹੀ ਇੱਕ ਆਲੂ ਦੇ 30-30 ਰੁਪਏ ਬਣਾਉਣੇ ਆ ਅੰਬਾਨੀ ਅਡਾਨੀ ਨੇ।
ਅੜੇ ਜੀ, ਜਿਹੜਾ ਆਪਣਾ ਆਲੂ ਹੈ, ਇਹ ਹੁਣ ਤਾਂ ਮੈਨੂੰ ਲੱਗਦਾ ਕੀਮਤ ਇਹਦੀ 10 ਰੁਪਏ, 15 ਰੁਪਏ ਕਿਲੋ ਹੋ ਗਈ।
ਨਾ ਜੀ, 5-6 ਰੁਪਏ ਕਿਲੋ।
ਅੱਛਾ ਜੀ।
ਪੁੱਛਦਾ ਨਹੀਂ ਕੋਈ। ਇਹ ਤਾਂ ਜ਼ਿਮੀਂਦਾਰ ਨੂੰ ਖਤਮ ਕਰਨ ਤੇ ਖੜੀ ਹੈ ਸਰਕਾਰਾਂ।
ਇਹ ਵੇਚਦੇ 100 ਰੁਪਏ ਤੋਂ ਉੱਪਰ ਨੇ ਜੀ ਰੇਟ।
ਵਾਰੂ ਗਡਾਉਣਾ ਹੁਣ ਪਾਣੀ ਪਾਤੇ, ਇਹਨਾਂ ਦੇ ਗਡਾਊਨ ਦੇਖੋ, ਪਾਣੀ ਬਸ ਸੋਨੀਪਤ ਜਾਵੇ। ਹੁਣ ਬਾਬੇ ਕਾਰ ਸੇਵਾ ਵਾਲੇ ਦੇਖੋ, ਹੁਣ ਸ਼ੇਰੇ ਪੰਜਾਬ ਦਾ ਰਾਜ ਸੀ ਮਾਰੇ ਨਹੀਂ ਸੀ।
ਹਾਂਜੀ, ਦਰਸ਼ਕੋ, ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ ਨਾ ਆਪਣੀ, ਬਾਬਾ ਜੀ ਦੱਸ ਰਹੇ ਨੇ ਜਿਹੜੇ ਇਹ ਚਿਪਸ ਆ, ਜਿਹੜੀ ਆਲੂਆਂ ਤੋਂ ਤਿਆਰ ਹੁੰਦੀ ਹੈ, ਜਿਹੜੀ ਸਾਡੇ 5 ਰੁਪਏ ਕਿਲੋ, 6 ਰੁਪਏ ਕਿਲੋ ਵੀ ਨਹੀਂ ਵਿਕ ਰਹੇ ਆਲੂ, ਹੈ ਨਾ, ਉਹੀ ਸੌਆਂ ਦੇ ਵਿੱਚ ਵਿਕ ਰਹੇ ਨੇ, ਹਜ਼ਾਰਾਂ ਵਿੱਚ ਵਿਕ ਰਹੇ ਨੇ, ਹੈਂ। ਆ ਇਹ ਹੁੰਦੀ ਹੈ MSP ਤੇ ਉਸ ਕਰਕੇ ਨਾ ਇੱਥੇ ਬੈਠੇ ਆ ਸਾਰੇ ਇਕੱਠੇ ਹੋ ਕੇ। ਇਹਨਾਂ ਦਾ ਕੋਈ ਸ਼ੌਂਕ ਨਹੀਂ ਇੱਥੇ ਆਉਣ ਦਾ, ਕਿਸਾਨਾਂ ਦਾ, ਜਿਹੜੇ ਤੇ ਅੰਦੋਲਨ ਦੇ ਵਿੱਚ ਆਏ ਹੋਏ ਨੇ। ਇੱਥੇ ਅੰਦੋਲਨ ਹੁਣ ਵੱਧਦਾ ਜਾ ਰਿਹਾ ਜੀ ਇਹ ਕਾਫੀ।
ਇਹ ਤਾਂ ਬਹੁਤ ਵੱਧ ਗਿਆ ਜੀ, ਬੜਾ ਵੱਧ ਗਿਆ। ਕਿੱਥੇ ਜਾ ਦੇਖੋ ਤੁਸੀਂ।
ਆਪਾਂ ਦੇਖੀਏ ਨਾ, ਇਹ ਘੱਟੋ ਘੱਟ 15-20 ਕਿਲੋਮੀਟਰ ਤੱਕ ਲਾਈਨ ਲੱਗ ਗਈ ਇਸ ਦੀ, ਹੈ ਨਾ ਜੀ?
ਇਹ ਤਾਂ ਗਿਣਤੀ ਕਰੋ ਤੇ ਮੈਂ ਤਾਂ ਲੱਗਦਾ ਫਤਿਹਗੜ੍ਹ ਸਾਹਿਬ ਤੱਕ ਲੱਗ ਜੇਗੀ। ਜੇ ਕੱਲਾ ਕੱਲਾ ਟਰੈਕਟਰ ਇੱਕ ਲਾਈਏ ਸਿਰੇ ਤੇ ਫਤਿਹਗੜ੍ਹ ਸਾਹਿਬ ਤੱਕ ਲੱਗ ਜੇਗੀ। ਇਹ ਅਸੀਂ ਜਿੱਤਾਂਗੇ। ਕਿਉਂ ਸੱਚ ਸੱਚ ਹੀ, ਝੂਠ ਦੇ ਪੈਰ ਨਹੀਂ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਇੱਥੇ ਉਹ ਮਹਾਂਪੁਰਸ਼ ਆ ਗਏ ਜਿਨ੍ਹਾਂ ਦਾ ਰੱਬ ਵੀ ਕਹਿਣਾ ਨਹੀਂ ਮੋੜਦਾ। ਸੰਤਾਂ ਕੇ ਕਾਰਜ ਆਪ ਖਲੋ, ਕੰਮ ਕਰਾਵਣ ਆਇਆ ਰਾਮ। ਹੁਣ ਮਹਾਂਪੁਰਸ਼ਾਂ ਨੇ ਜਿੱਥੇ ਆ ਕੇ ਨਾਮ ਜਪਾ ਦਿਆ, ਫਿਰ ਮਹਾਰਾਜ ਨੇ ਕਹਿ ਤਾ ਨਾ ਬਾਣੀ ਵੀ ਸੰਤਾਂ ਕੇ ਕਾਰਜ ਆਪ, ਕੰਮ ਕਰਾਵਣ ਆਇਆ ਰਾਮ। ਉਹ ਮਹਾਂਪੁਰਸ਼ ਨੇ ਜਿਹੜੇ ਹੱਥਾਂ ਦੇ ਪ੍ਰਸਾਦਾ ਛਕਣ ਵਾਲੇ ਤੇ ਸੰਗਤਾਂ ਨੂੰ ਬੜੀ ਬੜੀ ਚੀਜ਼ਾਂ ਬਣਾ। ਬਾਬਾ ਜੀ ਖੱਦਰ ਦੀ ਕੁੜਤੀ ਪਾਉਂਦੇ ਨੇ, ਕਰੋੜਾਂ ਦੀਆਂ ਗੱਡੀਆਂ ਇਹਨਾਂ ਦੇ ਕੋਲ। ਹੁਣ ਤੁਹਾਡੇ ਕੋਲ ਕਿਣਕਾ, ਤੁਹਾਡੇ ਪਿੰਡਾਂ ਚੋਂ ਕਿਣਕਾ ਕਿਣਕਾ ਇਕੱਠਾ ਕਰਕੇ ਏਡੀ ਏਡੀਆਂ ਬਿਲਡਿੰਗਾਂ ਬਣਾਉਂਦੇ ਨੇ। ਹੁਣ ਤੁਸੀਂ ਹਜ਼ੂਰ ਸਾਹਿਬ ਚਲੇ ਜਾਓ ਬਾਬਾ ਜੀ ਬਲਜਿੰਦਰ ਸਿੰਘ ਕੋਲ, ਤੁਹਾਨੂੰ ਕਮਰਾ ਮਿਲੇਗਾ, ਹੱਥਾਂ ਤੇ ਚੁੱਕਦੇ ਨੇ। ਅੰਮ੍ਰਿਤਸਰ ਚਲੇ ਜਾਓ, ਤੁਹਾਨੂੰ ਟੈਲੀਫੋਨ ਤੋਂ ਬਿਨਾਂ ਕਮਰਾ ਨਹੀਂ ਮਿਲਦਾ। ਇੱਕ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ, ਉਹ ਕਾਰ ਸੇਵਾ ਦੇ ਅੰਡਰ, ਫਰਕ ਇੰਨਾ ਹੀ ਹੈ।
700-700 ਰੁਪਏ ਕਿਰਾਇਆ ਮੰਗਦੇ, ਇੱਕ ਗਰੀਬ ਬੰਦਾ ਕਿੱਥੇ ਬਹਿ ਲੂਗਾ? ਅੰਮ੍ਰਿਤਸਰ ਦੁਨੀਆ ਜਾਣ ਤੋਂ ਹਟ ਗਈ ਨਾ ਕਰਤੂਤਾਂ ਦੇ ਕਰਕੇ।
ਉੱਥੇ ਹਜ਼ਾਰਾਂ ਹੀ ਕਮਰੇ ਬਣੇ ਹੋਏ ਨਾਲੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਹੈ ਨਾ ਜੀ?
ਉੱਥੇ ਮਿਲਦੇ ਨਹੀਂ ਜੀ, ਉੱਥੇ ਆਪਣੇ ਉਹਨਾਂ ਦੇ ਆਪਣੇ ਨਹੀਂ ਘਰ ਪੂਰੇ ਹੁੰਦੇ। ਜਿਹੜੇ ਲੀਲੀਆਂ ਚਿੱਟੀਆਂ ਪੱਗਾਂ ਵਾਲਿਆਂ ਨੂੰ ਪੁੱਛੀਏ, ਪੁੱਛੀਏ, ਅਸੀਂ ਤਾਂ ਕਹਿੰਦੇ ਆ, ਮੇਰੇ ਮੂਹਰੇ ਖੜਦਾ ਨਹੀਂ ਕੋਈ।
ਹੁਣ ਦੇਖੋ ਜੀ, ਕੋਈ ਗਰੀਬ ਇਨਸਾਨ ਆ ਵਿਚਾਰਾ, ਕੋਈ ਦੂਰੋਂ ਚੱਲ ਕੇ ਆ ਗਿਆ 100-200 ਕਿਲੋਮੀਟਰ ਤੋਂ ਨਾ ਆਪਣੀ ਫੈਮਿਲੀ ਦੇ ਨਾਲ ਆ। ਤੇ ਉਹ ਪਹਿਲਾਂ ਹੀ ਵਿਚਾਰਾ ਗਰੀਬੀ ਦੇ ਵਿੱਚ ਆ, ਕੋਈ ਟ੍ਰੇਨ ਚੜ੍ਹ ਕੇ ਆਉਂਦਾ ਪਹਿਲਾਂ ਹੀ। ਹੁਣ ਸੁਣ ਲਓ ਮੇਰੀ ਗੱਲ।
ਹਾਂਜੀ।
ਹੁਣ ਉਹ ਕਿਰਾਇਆ ਤਾਂ ਉਹਦੇ ਕੋਲ ਵਿਚਾਰੇ ਕੋਲ ਗੱਡੀ ਜੋਗਾ ਨਹੀਂ ਹੁੰਦਾ ਹੈਗਾ।
ਹਾਂਜੀ।
ਉੱਥੇ ਵਾਲਾ ਕਿਰਾਏ ਪਰ, ਰੈਂਟ ਪਰ ਕਿਵੇਂ ਕਮਰਾ ਲੂਗਾ ਜੀ ਉਹ?
ਇਹ ਬੇਨਤੀ ਤੁਹਾਡੀ ਬੜੀ ਸੋਹਣੀ ਗੱਲ ਹੈ। ਅਸੀਂ ਬਾਬਾ ਜੀ, ਅਸੀਂ ਸੰਗਤ ਲੈ ਕੇ ਜਾਂਦੇ, ਹਜ਼ੂਰ ਸਾਹਿਬ ਸੰਗਤ ਲੈ ਕੇ ਗਏ। ਅਸੀਂ ਕਿਹਾ ਜਿਹਨੂੰ ਪੈਸੇ ਦੀ ਲੋੜ ਹੈ, 500 ਪੈਸਾ ਵੀ ਫ੍ਰੀ ਲੈ ਕੇ ਜਾਂਦੇ ਆ। ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ, ਸੱਚ ਵਰਗਾ ਤਪ ਨਹੀਂ, ਝੂਠ ਵਰਗਾ। ਸਾਡੇ ਬੱਚੇ ਕਿਉਂ ਨਹੀਂ ਸਿੱਖੀ ਵੱਲ ਜਾ ਰਹੇ? ਉਹਨਾਂ ਨੂੰ ਐਜੂਕੇਸ਼ਨ ਵਧੀਆ ਨਹੀਂ ਮਿਲਦੀ। ਇਹਨਾਂ ਦਾ ਕਰੋੜਾਂ ਰੁਪਈਆ ਬਜਟ ਹੈ ਇੱਕ ਸ਼੍ਰੋਮਣੀ ਕਮੇਟੀ ਦਾ। ਕਿਸੇ ਦਾ ਹੈ ਬੱਚਾ ਸਾਡਾ ਸਿਖਾਇਆ ਨਾ ਕੋਈ? ਕੋਈ ਇਲਾਕੇ ਦੇ ਵਿੱਚ ਕਥਾਵਾਚਕ ਛੱਡਿਆ ਹੋਇਆ ਇਹਨਾਂ ਨੇ? ਜਦੋਂ ਵੋਟਾਂ ਹੁੰਦੀਆਂ ਉਦੋਂ ਸਾਡੇ ਕੋਲ ਆ ਜਾਂਦੇ ਨੇ, ਤੇ ਜਦੋਂ ਲੋੜ ਨਹੀਂ ਫਿਰ ਆਪਣੇ 6 ਮਹੀਨੇ, 5-6 ਸਾਲ ਪੁੱਛਦੇ ਨਹੀਂ ਸਾਨੂੰ। ਇਹ ਤਾਂ ਅੱਜ ਕਲਯੁਗ ਨੰਗਾ ਨੱਚ ਰਿਹਾ ਜੀ ਇਸ ਟਾਈਮ।
ਜਿਹੜੀ ਸ਼੍ਰੋਮਣੀ ਕਮੇਟੀ ਹੈ ਜੀ ਇਹ, ਦੇਖੋ, ਬਾਬਾ ਨਾਨਕ ਸੀਗਾ ਜੀ, ਉਸਨੇ ਤਾਂ ਕਿਹਾ ਜੀ ਵੰਡ ਕੇ ਛਕੋ, ਹਨਾ ਜੀ, ਨਾਮ ਜਪੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਇਹਨਾਂ ਨੂੰ ਹਾਂਜੀ।
ਤੇ ਗੁਰਦੁਆਰਾ ਸਾਹਿਬ ਜਿਹੜਾ ਅੰਮ੍ਰਿਤਸਰ ਆ, ਜਿਸ ਨੂੰ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਹੈ ਨਾ ਜੀ, ਤੇ ਬਾਬਾ ਰਾਮਦਾਸ ਜੀ ਦੀ ਉਹ ਧਰਤੀ ਆ ਨਾ ਜੀ।
ਹਾਂਜੀ, ਹਾਂਜੀ। ਹਾਂਜੀ।
ਹਾਂਜੀ, ਹਾਂ। ਤੇ ਉੱਥੇ ਇਹ ਬਿਜ਼ਨਸ ਹੋ ਗਿਆ ਇੱਕ ਲੇਖੇ ਦਾ, ਹੈ ਨਾ ਜੀ?
ਬਿਜ਼ਨਸ ਹੋ ਗਿਆ।
ਬਿਜ਼ਨਸ ਕਿਵੇਂ ਕਹਿੰਦੇ ਆ, ਜਿਹੜੇ ਹੁਣ ਉੱਥੇ ਕਮਰੇ ਆਪਾਂ ਨੂੰ ਕਿਰਾਏ ਪਰ ਮਿਲਦੇ ਨੇ, ਕਮਰੇ ਬਥੇਰੇ ਹੁੰਦੇ ਨੇ, ਵਿਹਲੇ ਹੁੰਦੇ ਨੇ।
ਕਿਰਾਏ ਤੇ ਵਿਹਲੇ ਹੁੰਦੇ ਨੇ। ਹੁਣ ਅਸੀਂ ਹਜ਼ੂਰ ਸਾਹਿਬ ਗਏ ਜੀ, ਇੱਕ ਬੀਬੀਆਂ ਜੰਡ ਮਘੋਲੀ ਤੇ ਮੇਰੇ ਨਾਲ ਗਈਆਂ।
ਗਲਤ ਗੱਲ ਆ ਨਾ ਜੀ।
ਕਹਿੰਦੇ ਬਾਬਾ ਜੀ, ਅਸੀਂ ਤਾਂ ਜਿੱਥੇ ਜਾਂਦੇ ਰਿਸ਼ਤੇਦਾਰੀ 'ਚ, ਅਸੀਂ ਮੋਬਾਈਲ 'ਚ ਵੀ ਕਹਿੰਦੇ ਆ ਵੀ ਜੇ ਤੁਸੀਂ ਉਗਰਾਹੀ ਕਰਨੀ ਕਾਰ ਸੇਵਾ ਵਾਲਿਆਂ ਨੂੰ ਦਿਓ। ਕਹਿੰਦੇ ਬਾਬੇ ਇਹਨਾਂ ਨੂੰ ਲੱਖਾਂ ਕਰੋੜ ਰੁਪਈਆ ਬਣਾ ਕੇ ਲਾ ਕੇ ਤਿਆਰ ਕਰਕੇ ਇਹ ਕਹਿੰਦੇ ਨੇ ਵੀ 2 ਸਾਲ 'ਚ ਤਿਆਰ ਕਰਨਾ। ਇਹਨਾਂ ਨੂੰ ਪੁੱਛੋ ਤੁਹਾਡਾ ਕਮਰਾ। ਫਿਰ ਜਿਹੜੇ ਮੈਨੇਜਰ ਹੈ ਕਿ ਹੋਰ ਨੇ, ਉਹ ਵੀ ਕੁਛ ਬਹੁਤ ਤਾੜ ਫਾੜ ਕਰਦੇ, ਬਣਾਓ ਛੇਤੀ, ਇਹ ਸਾਨੂੰ ਧੂਪ ਬੱਤੀ ਦਿਓ। ਬੋਲੋ ਸਤਨਾਮ ਸ਼੍ਰੀ।
ਵਾਹਿਗੁਰੂ।
ਇੱਥੇ ਤੱਕ ਗੱਲ ਪਹੁੰਚੀਆਂ ਨੇ। ਹੁਣ ਕੀ ਕਰੂੰਗੇ? ਅਸੀਂ ਪਾਈਆ ਪਾਈਆ ਦਾਣੇ ਇਕੱਠੇ ਕਰਕੇ ਹੁਣ ਜਿਹੜੇ ਹਸਪਤਾਲ ਨੇ।
ਬਾਬਾ ਜੀ, ਆਪਣੀ ਗੱਲ ਅਧੂਰੀ ਆ, ਵਿੱਚ ਆਪਾਂ ਗੱਲ ਕਰਦੇ ਆਂ। ਹੁਣ ਗੱਲ ਆਪਾਂ ਕਰੀ ਤੀ ਕਮਰੇ ਦੀ ਜੀ ਉੱਥੇ, ਹਨਾ, ਜਿਹੜੀ ਸ਼੍ਰੋਮਣੀ ਕਮੇਟੀ ਇਹ ਕਰਦੀ ਆ ਕੰਮ, ਇਹ ਤੁਸੀਂ ਗੱਲ ਦੱਸੋ ਜੀ, ਇਹ ਉਹਨਾਂ ਦੀ ਗੱਲ ਸਹੀ ਹੈ ਜਾਂ ਗਲਤ ਆ? ਕਮਰੇ ਉੱਥੇ ਵਿਹਲੇ ਪਏ ਹੁੰਦੇ ਨੇ।
ਮੈਂ ਕਿਹਾ ਬਿਲਕੁਲ।
ਜਿਹੜਾ ਕਹਿੰਦੇ ਤੁਸੀਂ ਵੀ ਫੋਨ ਤੇ ਕਮਰੇ ਬੁੱਕ ਹੁੰਦੇ ਨੇ।
ਮਿਲਦੇ ਆ।
ਆ ਮਿਲਦੇ ਨੇ ਕਮਰੇ।
ਕਿਸੇ ਦੀ
ਹੁਣ ਬੰਦੇ ਦੀ, ਵਿਚਾਰੇ ਗਰੀਬ ਬੰਦੇ ਦੀ ਪਹੁੰਚ ਕੀ ਹੋਊਗੀ, ਉਹ ਵਿਚਾਰਾ ਕੀ ਕਰ ਸਕਦਾ?
ਮੈਨੂੰ ਕਹਿੰਦਾ ਫਲਾਣੇ ਦਾ
ਉਹ ਦੱਸੋ ਜੀ, ਉਹਦੇ ਕੋਲ ਪੈਸੇ ਨਾ ਹੋਣ, ਉਹਦਾ ਫੈਮਿਲੀ ਤੇ ਉਹਦੇ ਬੱਚੇ ਪੈਣਗੇ ਕਿੱਥੇ ਰਾਤ ਨੂੰ, ਰਾਤ ਕਿੱਥੇ ਕੱਟਣਗੇ?
ਮੁੜ ਕੇ ਦਿਲ ਟੁੱਟ ਜਾਂਦਾ ਅਗਲਾ, ਫਿਰ ਕਹਿੰਦੇ ਦੂਏ ਧਰਮ ਵੱਧ ਗਏ, ਤਾਂ ਹੀ ਵੱਧਦੇ।
ਪਰ ਧਰਮ ਤੇ ਆਪਣੇ ਆਪ ਇਹ ਆਹ ਕਰਦੇ ਨੇ।
ਆਪਣੇ ਧਰਮ ਦੀ ਆਪ ਕਿਉਂ ਦੂਏ ਧਰਮ ਵੱਧ ਰਹੇ? ਇਹਨਾਂ ਦੀ ਕਰਤੂਤ ਕਰਕੇ ਵੱਧ ਰਹੇ ਨੇ। ਹੁਣ ਬਾਬੇ ਗੁਰਦੁਆਰਾ ਬਣਾ ਕੇ ਇਹਨਾਂ ਨੂੰ ਛੱਡ ਦਿੰਦੇ ਆ, ਦੇ ਦਿੰਦੇ ਆ। ਹੁਣ ਬਾਬਾ ਜੀ ਸੇਵਾ ਕਰਾ ਰਹੇ ਨੇ, ਪਾਈਆ ਪਾਈਆ ਦਾਣੇ ਪਿੰਡਾਂ ਚੋਂ ਇਕੱਠੇ ਕਰਦੇ ਨੇ। ਹੁਣ ਰਜਿੰਦਰਾ ਹਸਪਤਾਲ ਦੇ ਵਿੱਚ, ਡੀਐਮਸੀ ਲੁਧਿਆਣਾ, ਪੀਜੀਆਈ ਲੰਗਰ ਜਾਂਦਾ ਹੈ। ਕਿਸੇ ਦਾ ਮਰੀਜ਼, ਵਿਚਾਰੇ ਗਰੀਬ ਦਾ ਮਰੀਜ਼ ਬਿਮਾਰ ਹੈ, ਐਮਰਜੈਂਸੀ 'ਚ ਹੈ, 10 ਰਿਸ਼ਤੇਦਾਰ ਆ ਗਏ ਆ, ਉਹਨਾਂ ਮਰੀਜ਼ ਉਹਦਾ ਇਲਾਜ ਕਰੋਗਾ, ਉਹਨਾਂ ਨੂੰ ਖਾਣਾ ਖਿਲਾਊਗਾ? ਉਹ ਕਹਿੰਦੇ ਬਾਹਰ ਬਾਬਿਆਂ ਦਾ ਲੰਗਰ ਚੱਲ ਰਿਹਾ ਭਾਈ, ਖਾਓ ਲੱਸੀ ਪੀਓ, ਰੋਟੀ ਖਾਓ। ਇਹ ਕਿਹਨਾਂ ਦੇ ਘਰੋਂ ਜਾਂਦਾ? ਗ੍ਰਹਿਸਤੀਆਂ ਦੇ ਘਰਾਂ ਤੋਂ। ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਘਾਲ ਖਾਏ ਕੋ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ।
ਹੁਣ ਹਜ਼ੂਰ ਸਾਹਿਬ ਸੰਗਤ ਨੱਠ ਕੇ ਜਾਂਦੀ ਹੈ ਸੰਗਤ ਜੀ, ਅੰਮ੍ਰਿਤਸਰ ਦਾ ਨਾਂ ਲੈਂਦੇ, ਕਹਿੰਦੇ ਬਾਬਾ ਜੀ ਕਮਰਾ ਹੀ ਨਹੀਂ ਮਿਲਦਾ ਉੱਥੇ, ਕੀ ਕਰਨਾ ਜਾ ਕੇ? ਐਡੀ ਵੱਡੀ ਗੁਰੂ ਨਾਨਕ ਦਾ।
ਐਸੇ ਕਰਕੇ ਜੀ।
ਐਸੇ ਕਰਕੇ।
ਵਿਸ਼ਵਾਸ ਉੱਠ ਰਿਹਾ।
ਹਾਂਜੀ। ਹੁਣ ਇਹ ਦੇਖੋ, ਨਿੰਮ ਸਾਹਿਬ ਬਾਬਾ ਅਮਰੀਕ ਨੇ ਕਾਲਜ ਬਣਾ ਕੇ ਦਿਆ ਇਹਨਾਂ ਨੂੰ, ਛੰਨਾ ਬਣਾ ਕੇ ਬਾਬਾ
ਨਿੰਮ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆਪਣੇ ਪਟਿਆਲੇ ਵਿੱਚ ਪੈਂਦਾ ਨਾ ਜੀ?
ਹਾਂਜੀ, ਬਾਬਾ ਅਮਰੀਕ ਕਾਲਜ ਬਣਾ ਕੇ ਦਿੱਤਾ।
ਰਾਜਪੁਰੇ ਦੇ ਨਜ਼ਦੀਕ ਪੈਂਦਾ।
ਹਾਂਜੀ, ਹਾਂਜੀ। ਇਹਨਾਂ ਗੋਲਕਾਂ ਇਹਨਾਂ ਦੀਆਂ ਮੂਹਰੇ ਨੇ, ਬਾਬੇ ਦੀ ਬਾਹਰ ਪਈਆਂ ਨੇ। ਦੇਖੋ, ਜਿਹੜੇ ਬਣਾ ਕੇ ਦੇ ਰਹੇ ਨੇ, ਤੇ ਇਹ ਹਾਲ ਹੈ। ਉਲਟੀ ਵਾੜ ਖੇਤ ਨੂੰ ਖਾਵੇ, ਰਾਜੇ ਪਾਪ ਕਮਾਉਂਦੇ ਨੇ। ਸ਼ਰਮ ਧਰਮ ਦੇ ਖੁਦ ਕੁਛ ਕੂੜ ਹੋਇਆ ਪ੍ਰਧਾਨ ਵੀ ਲਾ ਲਓ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਹਨਾ? ਪਰ ਇਹ ਕਿਹਾ ਤਾਂ ਜਾਂਦਾ ਏ, ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਹੁਣ ਇਹ ਤਾਂ ਮਸੰਦਾਂ ਦੀ ਗੋਲਕ ਹੋ ਗਈ, ਗਰੀਬਾਂ ਦੀ ਕੌਣ ਕਹਿੰਦਾ ਇਹਨੂੰ? ਮਸੰਦ ਜਿਹੜੇ ਦਸਵੇਂ ਪਾਤਸ਼ਾਹ ਨੇ ਸਾਡੇ ਗਰੀਬਾਂ ਵਾਸਤੇ ਬਣਾਇਆ।
ਗੁਰੂ ਨੇ ਤਾਂ ਜੀ ਗਰੀਬਾਂ ਵਾਸਤੇ ਬਣਾਇਆ ਸੀ। ਜਿਹੜੀ ਗੋਲਕ ਹੈ ਵੀ ਗਰੀਬਾਂ ਵਿੱਚੋਂ ਕਿਸੇ ਨੂੰ ਲੋੜ ਆ ਤਾਂ ਉਹਨੂੰ ਦਿਓ, ਜੇ ਕੋਈ ਬੰਦਾ ਬਿਮਾਰ ਠਮਾਰ ਆ, ਉਹਦਾ ਇਲਾਜ ਕਰਾਓ ਤੇ ਕਿਸੇ ਦਾ ਭਲਾ ਹੋ ਸਕੇ ਨਾ ਜੀ। ਪਰ ਤੁਸੀਂ ਇਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਅਸੀਂ ਕਲੈਤ ਸੰਗਤ ਲੈ ਕੇ ਗਏ ਜੀ, ਸਾਡੀ ਥੱਕੀ ਹਾਰੀ ਸੰਗਤ ਸੀ। ਉੱਥੇ ਪਾਣੀ ਵੀ ਮੁੱਲ ਆਉਂਦਾ, ਬਾਬਿਆਂ ਦਾ ਲੰਗਰ ਚੱਲਦਾ।
ਹਾਂਜੀ, ਇੱਧਰ ਹੋ ਜੀ ਥੋੜ੍ਹਾ।
ਅਸੀਂ ਦਮਦਮਾ ਸਾਹਿਬ ਗਏ, ਉਹਨਾਂ ਨੂੰ ਕਿਹਾ ਦਫ਼ਤਰ 'ਚ 10-11 ਵੱਜ ਗਏ, ਮੈਂ ਸਾਨੂੰ ਕਮਰਾ ਦੇ ਦਿਓ। ਉਹਨਾਂ ਨੇ ਕਮਰੇ ਵਿੱਚ ਸਾਡੀਆਂ ਬੁੱਢੀ ਬੀਬੀਆਂ ਵੀ ਚੜ੍ਹ ਨਹੀਂ ਸਕਦੀਆਂ, ਕਹਿੰਦੇ ਇਹੀ ਮਿਲਣੇ ਕਮਰੇ ਤੇ ਕਹਿੰਦੇ ਇੱਕ ਕਮਰਾ ਮਿਲਣਾ, ਇਸੇ ਆਪਣਾ ਸਾਰੋ ਨਾ ਸਾਰੋ, ਨਹੀਂ ਰੈਂਟ ਲੱਗੂਗਾ। ਜੇ ਵਧੀਆ ਕਮਰੇ ਲੈਣੇ ਤਾਂ ਬਸ 700 ਰੁਪਈਆ ਰੈਂਟ ਹੈ। ਹੁਣ ਅਸੀਂ ਤਾਂ ਪਹਿਲਾਂ ਹੀ ਗਰੀਬ ਬੰਦੇ ਵਿਚਾਰਿਆਂ ਪੇ ਤੇ ਦਿਹਾੜੀ ਸੇਵਾ ਕੀਤੀ ਜਾ ਕੇ, ਥੱਕੇ ਹਾਰੇ, ਉਹਨਾਂ ਨੂੰ ਦੱਸੋ ਕਮਰਾ ਨਹੀਂ ਮਿਲਦਾ, ਕਰੂੰਗਾ ਕੀ? ਇਹ ਹਾਲ ਨੇ ਇਹਨਾਂ ਦੇ, ਕਮਰੇ ਬਣਾ ਕੇ ਨਾ ਬਾਬੇ ਗੁਰਦੁਆਰੇ ਬਣਾ ਕੇ।
ਜੇਕਰ ਉਹਨਾਂ ਕੋਲੋਂ ਸਾਡੀ ਵੀਡੀਓ ਪਹੁੰਚਦੀ ਆ ਤਾਂ ਸ਼੍ਰੋਮਣੀ ਕਮੇਟੀ ਨੂੰ ਧਿਆਨ ਦੇਣਾ ਚਾਹੀਦਾ, ਇਹੋ ਜਿਹਾ ਕੰਮ ਨਾ ਕਰੇ, ਹਨਾ ਬਾਬਾ ਜੀ?
ਹੁਣ ਬਾਬੇ ਸਾਡੇ ਥੋੜ੍ਹੇ ਅਸੀਂ ਵੀ ਕਹਿੰਦੇ ਇਹਨਾਂ ਨੂੰ ਧਿਆਨ ਦੇਣਾ।
ਤੁਸੀਂ ਵੀ ਥੋੜ੍ਹਾ ਜਿਹਾ ਕਹਿ ਦਿਓ ਜੀ।
ਹੁਣ ਬਾਬੇ ਵੀ ਸਾਡੇ ਮਹਾਂਪੁਰਸ਼ਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇਹਨਾਂ ਨੂੰ ਅਸੀਂ ਤਾਂ ਬਾਬੇ ਕਾਰ ਸੇਵਾ ਨੂੰ ਕਹਿੰਦੇ ਸੀ, ਮਹਾਂਪੁਰਸ਼ਾਂ ਨੂੰ ਰਹਿੰਦੇ ਵੀ ਬਾਬਾ ਜੀ ਤੁਸੀਂ ਦੇਖੋ ਇਹਨਾਂ ਨੂੰ, ਐਡੇ ਬਿਲਡਿੰਗਾਂ ਬਣਾ ਕੇ ਤੁਸੀਂ ਆਪ ਕਰੋ, ਤਾਂ ਉਹਨਾਂ ਨੂੰ ਕਮਰਾ ਮਿਲੇਗਾ, ਤੁਹਾਡੇ ਜੱਸ ਹੋਊਗੀ।
ਸਾਡੀ ਰਿਕੁਐਸਟ ਹੈ, ਇਹ ਕੰਮ ਨਾ ਕਰੋ। ਜਨਤਾ ਦਾ ਪੈਸਾ ਹੁੰਦਾ ਹੈ, ਹਨਾ ਜੀ?
ਲਾ ਕੇ ਉਹ
ਸੇਵਾ ਕਰਦੀ ਹੈ ਜਨਤਾ ਵੀ ਕਿਸੇ ਦਾ ਭਲਾ ਹੋਵੇ, ਕੋਈ ਵਰਤੂਗਾ, ਕੋਈ ਇਸ ਦੇ ਵਿੱਚ ਰਹੂਗਾ ਕਮਰੇ 'ਚ। ਪਰ ਤੁਸੀਂ ਕਮਰਿਆਂ ਨੂੰ ਕਿਰਾਏ ਪਰ ਨਾ ਚੜ੍ਹਾਓ ਨਾ, ਠੀਕ ਹੈ ਜੀ, ਨਾ ਕੋਈ ਫੋਨ ਤੇ ਗੱਲ ਕਰੋ ਕੋਈ ਵੀ ਕਿਸੇ ਦਾ ਫੋਨ ਆਊਗਾ ਤਾਂ ਅਸੀਂ ਕਮਰਾ ਦੇਵਾਂਗੇ, ਇਹੋ ਜਿਹਾ ਕੰਮ ਨਾ ਕਰੋ। ਜੇਕਰ ਕੋਈ ਵੀ ਆਉਂਦਾ ਨਾ ਬਾਬਾ ਜੀ, ਉਸ ਨੂੰ ਕਮਰਾ ਦਿਓ, ਚਾਹੇ ਛੋਟਾ ਚਾਹੇ ਵੱਡਾ, ਕੋਈ ਦੀ ਫਿਰ ਬਹਿਸ ਦੀ ਵਾਲੀ ਗੱਲ ਨਹੀਂ ਹੁੰਦੀ ਇਸ ਦੇ ਵਿੱਚ।